ਹਾਂਜੀ।
ਦੋਸਤੋ, ਆਪਾਂ ਕੋਟਕਪੂਰਾ ਨਹਿਰ ਤੋਂ ਨਹਿਰੇ ਨਹਿਰ ਮਚਾਕੀ ਮੱਲ ਸਿੰਘ ਰੋਡ ਨੂੰ ਜਾਈਏ ਤਾਂ ਪੁਲਿਸ ਲਾਈਨ ਦੇ ਨਾਲ ਨਾਲ ਜਿਹੜਾ ਰੋਡ ਜਾਂਦਾ, ਨਹਿ- ਨਹਿਰ ਜਿਹੜੀ ਕੱਚੀ ਪਟੜੀ ਜਾਂਦੀ ਹੈ, ਉਸ ਤੇ ਅੱਜ ਅਸੀਂ ਆ ਰਹੇ ਸੀ ਤੇ ਮੈਂ ਆਪਣੇ ਦੋਸਤ ਗੁਰਪ੍ਰੀਤ ਨੂੰ ਕਹੂੰਗਾ ਵੀ ਦਿਖਾਇਆ ਜੇ ਜਿਹੜਾ ਟੂਣਾ ਰਾਤ ਕਰਕੇ ਗਏ ਆ। ਇਹ ਜਿਹੜਾ ਟੂਣਾ ਲੋਕ ਕਰਕੇ ਗਏ ਆ, ਇੱਥੇ ਬਹਿ ਕੇ ਉਹਨਾਂ ਨੇ ਕੁਝ ਸਾੜਿਆ, ਕੋਈ ਕੋਈ ਕੀਤਾ ਹੋਊਗਾ। ਉਹ ਤੇਲ ਵਾਲੀ ਇੱਕ ਬੋਤਲ ਪਈ ਆ, ਅਹ ਸ਼ਰਾਬ ਦੀਆਂ ਛੇ ਬੋਤਲਾਂ ਤੁਸੀਂ ਦੇਖ ਰਹੇ ਹੋ ਖਾਲੀ ਕੀਤੀਆਂ ਹੋਈਆਂ, ਇਹਦੇ ਉੱਤੇ ਡੋਲਿਆ ਹੋਊਗਾ, ਕੁਝ ਕੀਤਾ ਹੋਊਗਾ। ਇਸ ਦੇ ਨਾਲ ਹੀ ਤੁਹਾਨੂੰ ਇੱਕ ਹੋਰ ਟੂਣਾ ਕੀਤਾ ਦਿਖਾਉਣਾ ਹੈ, ਆ ਜਾਓ ਇੱਧਰ। ਇਸ ਦੇ ਨਾਲ ਹੀ ਪਟੜੀ ਦੇ ਉੱਪਰ ਆ ਜਾਓ। ਮੈਂ ਆਪਣੇ ਸਾਥੀ ਗੁਰਪ੍ਰੀਤ ਸਿੰਘ ਪ੍ਰੈਸ ਰਿਪੋਰਟਰ ਨੂੰ ਕਹੂੰਗਾ ਵੀ ਤੁਸੀਂ ਇੱਧਰ ਲਿਆਓ। ਹੁਣ ਆ ਨਹਿਰ ਦੀ ਪਟੜੀ ਦੇ ਉੱਪਰ ਆ ਜਾਓ ਤੁਸੀਂ, ਹਾਂ, ਇੱਧਰਲੇ ਪਾਸੇ ਆ ਜਾਓ। ਅ, ਗੁਰਪ੍ਰੀਤ, ਇਧਰੋਂ ਸਾਈਡ ਤੋਂ ਦਿਖਾਓ ਇਹਨਾਂ ਨੂੰ ਸਾਰਾ ਜਿਹੜਾ ਟੂਣਾ ਕੀਤਾ ਪਿਆ। ਦੋ ਮੱਛੀਆਂ, ਦੋ ਮੱਛੀਆਂ, ਮਹਿੰਦੀ, ਖੰਮਣੀ ਤੇ ਚੂੜਾ, ਬਿੰਦੀਆਂ, ਮਹਿੰਦੀ ਇਹ ਨਾਲ ਨਾਲ ਰੱਖਿਆ ਹੋਇਆ ਆ। ਪਤਾ ਨਹੀਂ ਕੀ ਬਣਾ ਕੇ ਰੱਖਿਆ। ਦੋ ਦੋ ਮੱਛੀਆਂ, ਇੱਕ, ਪੰਜ, ਸੱਤ, ਨੌਂ, ਗਿਆਰਾਂ, ਤੇਰਾਂ, ਪੰਦਰਾਂ, ਸਤਾਰਾਂ, ਉੱਨੀ, ਵੀਹ, ਵੀਹ ਦੇ ਕਰੀਬ ਇਹ ਮੱਛੀਆਂ ਇੱਥੇ ਪਈਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਤੇ ਬਾਰਾਂ ਟੂਣੇ ਦੇ ਸਮਾਨ ਜਿਹੜੇ ਸ- ਖੰਮਣੀ ਖੁੰਮਣੀ ਵਗੈਰਾ ਉਹਨਾਂ ਦੇ ਬੰਦ ਪੈਕਟ ਪਏ ਆ ਤੇ ਨਾਲ ਇੱਕ ਆ ਪਤਾ ਨਹੀਂ ਕੀ ਪੈਕ ਬਣਾ ਕੇ ਰੱਖਿਆ ਤੇ ਨਾਲ ਇਹਦੇ ਪਊਏ ਪਏ ਆ। ਇੱਕ, ਦੋ, ਤਿੰਨ, ਚਾਰ, ਚਾਰ ਕ ਪਊਏ, ਪੰਜ ਪਊਏ ਪਏ ਆ ਜਿਹੜੇ ਖਾਲੀ ਕੀਤੇ ਹੋਏ ਆ। ਇਹਨਾਂ ਦੇ ਵਿੱਚ ਸ਼ਰਾਬ ਹੈ ਨਹੀਂਗੀ। ਜੇ ਇਹਨਾਂ ਦੇ ਵਿੱਚ ਸ਼ਰਾਬ ਹੁੰਦੀ ਤੇ ਸੀਲ ਬੰਦ ਹੁੰਦੇ, ਫਿਰ ਤਾਂ ਅਸੀਂ ਇਹ ਲੈ ਵੀ ਜਾਣੇ ਸੀਗੇ, ਲੇਕਿਨ ਇਹਨਾਂ ਦੇ ਵਿੱਚ ਸ਼ਰਾਬ ਨਹੀਂ। ਉਵੇਂ ਉਹ ਬੋਤਲਾਂ ਦੇ ਵਿੱਚ ਵੀ ਜਿਹੜੀ ਕੀ ਦੇ ਆ ਸ਼ਰਾਬ ਹੈ ਨਹੀਂਗੀ, ਉਹ ਖਾਲੀ ਕੀਤੀ ਆ, ਪੀਤੀ ਵੀ ਆ ਜਾਂ ਡੋਲੀ ਵੀ ਆ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਦੋਸਤੋ, ਹੁਣ ਆਪਾਂ ਗੱਲ ਕਰਦੇ ਆਂ ਵੀ ਇਹ ਮੱਛੀਆਂ ਵੀ ਮੁਸ਼ਕ ਮਾਰੀ ਜਾਂਦੀਆਂ, ਮੁਸ਼ਕ ਮਾਰੀ ਜਾਂਦਾ ਇਹਨਾਂ ਦੇ ਵਿੱਚੋਂ, ਖਰਾਬ ਹੋ ਚੁੱਕੀਆਂ। ਉਹ ਕੁੱਤੇ ਬੈਠੇ ਆ, ਇਹਨਾਂ ਨੇ ਖਾ ਲੈਣਾ ਕੁੱਤਿਆਂ ਨੇ ਇਹਨਾਂ ਮੱਛੀਆਂ ਨੂੰ ਤੇ ਮੁੜ ਕੇ ਬਿਮਾਰ ਹੋ ਜਾਣਾ। ਜਿਹੜੇ ਇਹ ਉਹਨਾਂ ਲੋਕਾਂ ਦੀ ਮਾਨਸਿਕਤਾ ਹੈ ਵੀ ਜਿਹੜੇ ਸਮਝਦੇ ਵੀ ਸ਼ਾਇਦ ਇਸ ਤਰ੍ਹਾਂ ਕਰਕੇ ਕੋਈ ਸਾਡਾ ਭਲਾ ਹੋ ਜਾਊਗਾ। ਬਿਲਕੁਲ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਨ ਨਾਲ ਇਹਨਾਂ ਦਾ ਕਿਸੇ ਦਾ ਭਲਾ ਨਹੀਂ ਹੋਣ ਵਾਲਾ। ਜੇ ਇਸ ਤਰ੍ਹਾਂ ਦੇ ਟੂਣੇ ਟੱਪਣੇ ਕਰਕੇ ਕਿਸੇ ਨੂੰ ਵੱਸ 'ਚ ਕੀਤਾ ਜਾ ਸਕਦਾ ਹੋਵੇ ਤਾਂ ਫਿਰ ਤਾਂ ਕਹਾਣੀ ਮੁੱਕ ਜੇ, ਫਿਰ ਤਾਂ ਜਿਹਨੂੰ ਮਰਜ਼ੀ ਵਾ ਵੱਸ 'ਚ ਕਰਕੇ ਆਪਦੇ ਹਿਸਾਬ ਨਾਲ ਕੰਮ ਕਰਾਈ ਜਾਈਏ। ਅੱਜ ਬੀਜੇਪੀ ਦਾ ਜਦੋਂ ਪਿੰਡਾਂ 'ਚ ਉਮੀਦਵਾਰ ਆਉਂਦੇ ਆ, ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਉਹ ਵੀ ਇੱਕ ਇਹੋ ਜਿਹਾ ਢਾਹ ਲਾ ਦੇ ਵੀ ਕਿਸਾਨ ਉਹਨਾਂ ਦਾ ਵਿਰੋਧ ਕਰਨੋਂ ਹਟ ਜਾਂਦੇ। ਇੱਥੇ ਬੈਠੇ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਵੱਡਾ ਮੰਤਰੀ ਜਿਹੜਾ ਸਾਡੇ ਕੰਮ ਨਹੀਂ ਕਰਦਾ, ਅਸੀਂ ਉਹਨੂੰ ਵੱਸ 'ਚ ਕਰ ਲੈਂਦੇ। ਇਹ ਬਿਲਕੁਲ ਬਿਮਾਰ ਮਾਨਸਿਕਤਾ ਦੀ ਨਿਸ਼ਾਨੀ ਆ। ਇਸ ਦੇ ਨਾਲ ਕੋਈ ਕਿਸੇ ਦਾ ਭਲਾ ਨਹੀਂ ਹੋਣ ਵਾਲਾ। ਤੁਸੀਂ ਸਿਆਣੇ ਬਣੋ, ਸੂਝਵਾਨ ਬਣੋ। ਇਸ ਤਰ੍ਹਾਂ ਦੀਆਂ ਗੰਦੀਆਂ ਤੇ ਘਟੀਆ ਹਰਕਤਾਂ ਜਿਹੜੇ ਬੰਦੇ ਵੀ ਕਰਦੇ ਆ, ਸਾਰੇ ਨਹੀਂ ਕਰਦੇ ਮੈਂ ਕਹਿੰਦਾ, ਜਿਹੜੇ ਵੀ ਬੰਦੇ ਕਰਦੇ ਆ ਉਹ ਨਾ ਕਰਨ। ਸਾਡੀ ਤਰਖੀ ਸੁਸਾਇਟੀ ਭਾਰਤ ਵੱਲੋਂ ਇਹ ਬੇਨਤੀ ਹੈ, ਇਹ ਅਪੀਲ ਹੈ।